ਦੋ ਧਿਰਾਂ 'ਚ ਹੋਈ ਹਿੰਸਕ ਝੜਪ।
ਇੱਥੇ ਗੱਡੀ ਇੱਕ ਆਈ ਹੈ ਜੀ, ਉਹ ਆਪਸ ਵਿੱਚ ਗੱਲਾਂ ਕਰਦੇ ਸੀ ਪਹਿਲਾਂ ਵੀ ਸ਼ੀਸ਼ਾ ਟੁੱਟ ਗਿਆ ਤੇ ਉਹ ਗੱਡੀ ਵਾਲਾ ਕਹਿੰਦਾ ਵੀ ਕੋਈ ਨਹੀਂ, ਗੱਡੀ ਅਸੀਂ ਪਵਾ ਦਿੰਦੇ ਸ਼ੀਸ਼ਾ ਤੁਹਾਡਾ।
ਅੱਛਾ ਜੀ।
ਤੇ ਉਹ ਮੰਨ ਵੀ ਗਏ। ਮੁੜ ਕੇ ਫੇਰ ਇੱਕਦਮ ਹੀ ਇਕੱਠੇ ਹੋ ਕੇ।
ਇੱਕ ਦੂਜੇ ਦੀ ਜਾਨ ਦੇ ਵੈਰੀ ਬਣੇ ਨੌਜਵਾਨ।
police ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਰੋਡ ਰੇਜ ਦਾ ਇਨਸੀਡੈਂਟ ਹੋਇਆ ਹੈ, ਉੱਥੇ ਦੋ ਗਾੜੀ ਆਪਸ 'ਚ ਵੱਜੀ ਹੈ, ਉਹਨਾਂ ਦੇ ਸੀਸੇ ਵੱਜੇ ਨੇ।
ਇੱਟਾਂ ਰੋੜਿਆਂ ਨਾਲ ਕੀਤਾ ਹਮਲਾ।
ਇਹਦੇ ਗੋਲੀ ਚੱਲਣ ਦੀ ਘਟਨਾ ਨਹੀਂ ਅਜੇ ਤੱਕ ਕੋਈ ਸਾਹਮਣੇ ਨਹੀਂ ਆਈ, ਪਰ ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ ਕਿ ਇੱਕ ਜਿਹੜੀ ਇੱਕ ਪਰਸਨ ਹੈ, ਉਹਦੇ ਹੱਥ 'ਚ ਬੰਦੂਕ ਸੀਸੀਟੀਵੀ 'ਚ ਕਲੀਅਰ ਦਿਖ ਰਹੀ ਹੈ।
ਕਈ ਲੋਕ ਹੋਏ ਗੰਭੀਰ ਜ਼ਖਮੀ। ਚੋਣਾਂ ਦੇ ਮੱਦੇਨਜ਼ਰ ਡਿਪਟੀ ਕਮਿਸ਼ਨਰ ਦੇ ਹੁਕਮਾਂ ਦੀ ਹੋਈ ਉਲੰਘਣਾ। SULTANPUR LODHI 'ਚ ਸ਼ਰੇਆਮ ਉੱਡੀਆਂ ਕਾਨੂੰਨ ਦੀਆਂ ਧੱਜੀਆਂ। ਦੋ ਧਿਰਾਂ ਦੀ ਝੜਪ ਕਾਰਨ ਵਾਪਰਿਆ ਖੌਫਨਾਕ ਹਾਦਸਾ। ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਹੋਈ ਕੈਦ। police ਕਰ ਰਹੀ ਹੈ ਪੂਰੇ ਮਾਮਲੇ ਦੀ ਜਾਂਚ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। SULTANPUR LODHI ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਜਿੱਥੇ ਦੋ ਧਿਰਾਂ ਦੇ ਵਿੱਚ ਖੂਨੀ ਝੜਪ ਦੇਖਣ ਨੂੰ ਮਿਲੀ ਹੈ। ਜੀ ਹਾਂ, ਇੱਟਾਂ ਰੋੜਿਆਂ ਦੇ ਨਾਲ ਇੱਕ ਦੂਜੇ ਦੇ ਉੱਪਰ ਹਮਲਾ ਕੀਤਾ ਗਿਆ। ਇੱਕ ਦੂਜੇ ਦੀ ਜਾਨ ਦੇ ਵੈਰੀ ਇਸ ਸੀਸੀਟੀਵੀ ਵੀਡੀਓ ਦੇ ਵਿੱਚ ਬਣਦੇ ਨੌਜਵਾਨ ਦੇਖੇ ਜਾ ਰਹੇ ਨੇ, ਤਾਂ ਇੱਟਾਂ ਰੋੜਿਆਂ ਦੇ ਨਾਲ ਇਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਇਸ ਹਾਦਸੇ ਦੇ ਵਿੱਚ ਕਈ ਲੋਕ ਜਿਹੜੇ ਨੇ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਮਾਮਲੇ ਦੇ ਵਿੱਚ ਸਭ ਤੋਂ ਗੰਭੀਰ ਪੱਖ ਇਹ ਸਾਹਮਣੇ ਆਇਆ ਕਿ ਇੱਕ ਧਿਰ ਦੇ ਨੌਜਵਾਨ ਦੇ ਵੱਲੋਂ ਸ਼ਰੇਆਮ ਪਿਸਤੌਲ ਕੱਢਣ ਦੀ ਵੀ ਚਰਚਾ ਹੋ ਰਹੀ ਹੈ। ਦੱਸਿਆ ਜਾ ਰਿਹਾ ਕਿ ਚੋਣਾਂ ਦੇ ਮੱਦੇਨਜ਼ਰ ਡਿਪਟੀ ਕਮਿਸ਼ਨਰ ਦੇ ਵੱਲੋਂ ਹੁਕਮ ਜਾਰੀ ਕੀਤੇ ਗਏ ਸੀ, ਤਾਂ ਸ਼ਰੇਆਮ SULTANPUR LODHI ਦੇ ਵਿੱਚ ਡਿਪਟੀ ਕਮਿਸ਼ਨਰ ਦੇ ਹੁਕਮਾਂ ਦੀਆਂ ਧੱਜੀਆਂ ਉੜਦੀਆਂ ਨਜ਼ਰ ਆ ਰਹੀਆਂ ਨੇ। ਹਥਿਆਰ ਲਿਜਾਣ ਦੇ ਲਗਾਏ ਗਏ ਸਖਤ ਹੁਕਮਾਂ ਦੀ ਖੁੱਲੀ ਜਿਹੜੀ ਆ ਉਲੰਘਣਾ ਮੰਨੀ ਜਾ ਰਹੀ ਹੈ। ਇਸ ਘਟਨਾ ਤੋਂ ਬਾਅਦ ਪ੍ਰਸ਼ਾਸਨਿਕ ਕਦਮਾਂ ਤੇ ਵੀ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਹੁਕਮ ਦੇਣ ਦੇ ਬਾਵਜੂਦ ਵੀ ਨੌਜਵਾਨ ਅਜਿਹਾ ਕਿਉਂ ਕਰ ਰਹੇ ਨੇ। ਦੱਸਿਆ ਜਾ ਰਿਹਾ ਕਿ ਹਾਲ ਹੀ ਦੇ ਵਿੱਚ 1 ਦਸੰਬਰ ਨੂੰ ਡਿਪਟੀ ਕਮਿਸ਼ਨਰ ਦੇ ਵੱਲੋਂ ਇਹ ਹੁਕਮ ਜਿਹੜੇ ਨੇ ਜਾਰੀ ਕੀਤੇ ਗਏ ਸਨ, ਤਾਂ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ। ਤਾਂ ਦੋ ਧਿਰਾਂ ਦੇ ਵਿੱਚ ਹੋਏ ਝਗੜੇ ਦੌਰਾਨ ਪਿਸਤੌਲ ਕੱਢਣ ਦੀ ਵੀ ਜਿਹੜੀ ਆ ਚਰਚਾ ਹੋ ਰਹੀ ਹੈ ਕਿ ਚੋਣਾਂ ਦੇ ਮੱਦੇਨਜ਼ਰ ਹਥਿਆਰਾਂ ਤੇ ਰੋਕ ਲੱਗੀ ਹੋਈ ਸੀ, ਤਾਂ ਇਸ ਦੇ ਚਲਦਿਆਂ ਨੌਜਵਾਨ ਦੇ ਵੱਲੋਂ ਸ਼ਰੇਆਮ ਜਿਹੜਾ ਆ ਪਿਸਤੌਲ ਕੱਢਿਆ ਗਿਆ, ਇਹ ਲੋਕਾਂ ਦਾ ਕਹਿਣਾ ਹੈ। ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜਿਹੜਾ ਆ ਜਾਇਜ਼ਾ ਲਿਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਗੋਲੀ ਚੱਲਣ ਦੀ ਹਜੇ ਤੱਕ ਕੋਈ ਪੁਸ਼ਟੀ ਨਹੀਂ ਹੋਈ, ਪਰ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਜ਼ਖਮੀਆਂ ਦੇ ਬਿਆਨ ਦਰਜ ਕਰਕੇ ਅਗਲੀ ਕਾਰਵਾਈ ਜੋ ਸ਼ੁਰੂ ਕਰ ਦਿੱਤੀ ਹੈ। ਤਾਂ ਇਸ ਪੂਰੇ ਮਾਮਲੇ ਦੀ ਗੰਭੀਰਤਾ ਦੇ ਨਾਲ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਸ ਸੰਬੰਧੀ ਲੋਕਾਂ ਦਾ ਅਤੇ ਪੁਲਿਸ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਦੁਕਾਨ ਕਰਦੇ ਹੋ?
ਕਰਿਆਨੇ ਦੀ, ਸਬਜ਼ੀ ਦੀ।
ਕੀ ਨਾਮ ਹੈ ਤੁਹਾਡਾ?
ਬਲਦੇਵ ਸਿੰਘ।
ਇਹ ਕਿਹੜਾ ਪਿੰਡ ਹੈ ਜਿੱਥੇ ਦੁਕਾਨ ਕਰਦੇ ਹੋ?
ਠੇ ਠੇ ਵਾਲਾ।
ਇਹ ਵਾਲਾ?
ਹਾਂਜੀ।
ਕੀ ਘਟਨਾ ਹੋਈ ਥੋੜਾ ਟਾਈਮ ਪਹਿਲਾਂ ਇੱਥੇ?
ਇੱਥੇ ਗੱਡੀ ਇੱਕ ਆਈ ਹੈ ਜੀ, ਉਹ ਆਪਸ ਵਿੱਚ ਗੱਲਾਂ ਕਰਦੇ ਸੀ ਪਹਿਲਾਂ ਵੀ ਸ਼ੀਸ਼ਾ ਟੁੱਟ ਗਿਆ ਤੇ ਉਹ ਗੱਡੀ ਵਾਲਾ ਕਹਿੰਦਾ ਵੀ ਕੋਈ ਨਹੀਂ, ਗੱਡੀ ਅਸੀਂ ਪਵਾ ਦਿੰਦੇ ਸ਼ੀਸ਼ਾ ਤੁਹਾਡਾ।
ਅੱਛਾ ਜੀ।
ਤੇ ਉਹ ਮੰਨ ਵੀ ਗਏ। ਮੁੜ ਕੇ ਫੇਰ ਇੱਕਦਮ ਹੀ ਇਕੱਠੇ ਹੋ ਕੇ ਪਤਾ ਨਹੀਂ ਕੀ ਬਣਿਆ ਕੀ ਨਹੀਂ।
ਇੱਟਾਂ ਰੋੜੇ ਵੀ ਚੱਲੇ ਆ ਕੋਈ ਇੱਥੇ?
ਹਾਂਜੀ ਹਾਂਜੀ।
ਕੋਈ ਆਵਾਜ਼ ਸੁਣੀ, ਕੋਈ ਫਾਇਰਿੰਗ ਵੀ ਹੋਈ ਇੱਥੇ?
ਨਹੀਂ, ਫਾਇਰਿੰਗ ਤਾਂ ਨਹੀਂ ਕੋਈ ਸੁਣਿਆ ਮੈਂ। ਅੰਦਰ ਬੈਠੇ ਹੁਣ ਕੀ ਪਤਾ ਲੱਗਦਾ, ਗਾਹਕ ਆਪਦੇ ਕੰਮ ਕਰਦੇ ਸੀ।
ਅੱਛਾ ਜੀ। ਠੀਕ ਹੈ ਜੀ।
ਤੇ ਇੱਥੇ ਲੜਾਈ ਨਾ ਹੈਂ?
ਤੇ ਮੌਕੇ ਤੇ ਪੁਲਿਸ ਪਹੁੰਚੀ ਸੀ? ਮੌਕੇ ਤੇ ਪੁਲਿਸ ਆ ਗਈ ਸੀ?
ਨਹੀਂ।
ਨਹੀਂ ਆਈ ਸੀ?
ਬਾਅਦ ਚ ਆਈ।
ਬਾਅਦ ਵਿੱਚ ਆਈ ਪੁਲਿਸ।
ਹਾਂਜੀ।
ਕਿੰਨਾ ਕੁ ਚਿਰ ਬਾਅਦ?
ਉਹ ਇਹ ਅੱਧਾ ਘੰਟਾ ਵੱਧ ਤੋਂ ਵੱਧ।
ਕਿੰਨਾ ਕੁ ਚਿਰ ਜਿਹੜਾ ਝਗੜਾ ਚੱਲਦਾ ਰਿਹਾ ਲਗਾਤਾਰ?
ਇਹ ਚੱਲਦਾ ਰਿਹਾ 15-20 ਮਿੰਟ ਇੱਥੇ।
ਕਿੰਨੀਆਂ ਕੁ ਗੋਲੀਆਂ ਚੱਲੀਆਂ ਇੱਥੇ ਜੀ?
ਐਵੇਂ ਕਹੀ ਅੰਦਰ ਖੜੇ ਸੀ।
ਆਵਾਜ਼ਾਂ ਸੁਣਾਈ ਦਿੱਤੀਆਂ, ਗਿਣਤੀ ਨਹੀਂ ਦੱਸ।
ਆਵਾਜ਼ਾਂ ਸਿੱਧੀਆਂ, ਗਿਣਤੀ ਨਹੀਂ ਕੋਈ ਵੀ ਕੀ ਚੱਲਿਆ ਕੀ ਨਹੀਂ।
ਕਿੰਨੇ ਕੁ ਨੌਜਵਾਨ ਸੀ ਇੱਥੇ ਹੀ ਆਏ?
ਹੋਣੇ ਕੋਈ 40-50।
ਅੱਛਾ, ਲੜਾਈ ਦਾ ਮੁੱਢ ਕਾਰਨ ਜਿਹੜਾ ਟੱਕਰੀ?
ਉਹ ਗੱਡੀ ਦੇ ਸ਼ੀਸ਼ੇ ਤੋਂ ਹੀ ਆ ਬਸ।
ਅੱਛਾ ਜੀ।
ਉਹ ਇੱਕ ਲੇਡੀ ਜੀ ਸੀ ਤੇ ਇੱਕ ਬੰਦਾ ਸੀ।
ਸ਼ਾਮ ਨੂੰ ਲਗਭਗ 4 ਵਜੇ ਤੋਂ ਪਹਿਲੇ ਆਪਾਂ ਨੂੰ ਇੱਕ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਰੋਡ ਰੇਜ ਦਾ ਇਨਸੀਡੈਂਟ ਹੋਇਆ ਹੈ ਉੱਥੇ, ਦੋ ਗਾੜੀ ਆਪਸ 'ਚ ਵੱਜੀ ਹੈ, ਉਹਨਾਂ ਦੇ ਸੀਸੇ ਵੱਜੇ ਨੇ। ਉਹਦੇ ਬਾਅਦ ਪੁਲਿਸ ਮੌਕੇ ਤੇ ਪਹੁੰਚ ਕੇ ਉੱਥੋਂ ਸੀਸੀਟੀਵੀ ਕਲੈਕਟ ਕੀਤਾ ਹੈ ਤੇ ਬਾਕੀ ਦੀ ਕਾਨੂੰਨੀ ਕਾਰਵਾਈ ਆਪਾਂ ਕਰ ਰਹੇ ਹਾਂ, ਅੰਡਰ ਇਨਵੈਸਟੀਗੇਸ਼ਨ ਮੈਟਰ।
ਹੁਣ ਤੱਕ ਕੀ ਲੱਗਿਆ ਕੀ ਹੈ ਜੀ? ਆਇਡੈਂਟੀਫਾਈ ਹੋਏ ਕਿਸੇ ਬੰਦੇ ਦੇ?
ਨਹੀਂ, ਆਇਡੈਂਟੀਫਾਈ ਸੀਸੀਟੀਵੀ 'ਚ ਬੰਦੇ ਆ ਰਹੇ ਨੇ, ਪਰ ਆਪਾਂ ਇੱਕ ਸਟੇਟਮੈਂਟ ਲਵਾਂਗੇ। ਜੋ ਵੀ ਪਾਰਟੀ ਇੱਕ ਧਿਰ ਜਿਹੜੀ ਇੰਜੂਰਡ ਹੋਈ ਹੈ, ਉਹ ਹਸਪਤਾਲ 'ਚ ਹੈ, ਉਹਨੂੰ ਆਪਾਂ ਸਟੇਟਮੈਂਟ ਲੈ ਕੇ ਬਾਕੀ ਦੀ ਕਾਨੂੰਨੀ ਕਾਰਵਾਈ ਅਕੋਰਡਿੰਗਲੀ ਆਪਾਂ ਫੋਲੋ ਅਪ ਕਰਾਂਗੇ।
ਕਿੰਨੇ ਜਣੇ ਦਾਖਲ ਹੋਏ ਹਸਪੀਟਲ में?
ਇਹ ਉਹਦੇ ਬਾਅਦ ਹੀ ਜਦੋਂ ਇਨਸੀਡੈਂਟ ਹੋਇਆ, ਉਹ ਸਾਰੀ ਡਿਟੇਲ ਜਿਹੜੀ ਹੈ ਆਪਾਂ ਸ਼ੇਅਰ ਕਰਾਂਗੇ। ਜਦੋਂ ਆਪਾਂ ਨੂੰ ਪੂਰੀ ਡਿਟੇਲ ਸਾਹਮਣੇ ਆਵੇਗੀ ਪੁਲਿਸ ਦੇ ਸਾਹਮਣੇ, ਆਪਾਂ ਪੂਰੀ ਡਿਟੇਲ ਸ਼ੇਅਰ ਕਰਾਂਗੇ।
ਫਿਲਹਾਲ ਕਿੰਨੇ ਲੋਕ ਜ਼ਖਮੀ ਹੋਏ ਨੇ ਜੀ?
ਇਹ ਵੀ ਆਪਾਂ ਅੰਡਰ ਇਨਵੈਸਟੀਗੇਸ਼ਨ ਮੈਟਰ ਹੀ ਹੈ। ਜਦੋਂ ਪੂਰੀ ਐਮਐਲਆਰ ਤੇ ਆਪਾਂ ਰਿਪੋਰਟ ਜੋ ਵੀ ਆਊਗੀ, ਉਹਦੇ ਅਕੋਰਡਿੰਗ ਆਪਾਂ ਤੁਹਾਨੂੰ ਇਹ ਇਨਫੋਰਮੇਸ਼ਨ ਸਾਰੀ।
ਕੋਈ ਗੋਲੀ ਚੱਲਣ ਦੀ ਵੀ ਘਟਨਾ ਹੈ ਸਰ ਵਿੱਚ ਜੀ?
ਇਹਦੇ ਗੋਲੀ ਚੱਲਣ ਦੀ ਘਟਨਾ ਨਹੀਂ ਅਜੇ ਤੱਕ ਕੋਈ ਸਾਹਮਣੇ ਨਹੀਂ ਆਈ, ਪਰ ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ ਕਿ ਇੱਕ ਜਿਹੜੀ ਇੱਕ ਪਰਸਨ ਹੈ, ਉਹਦੇ ਹੱਥ 'ਚ ਬੰਦੂਕ ਸੀਸੀਟੀਵੀ 'ਚ ਕਲੀਅਰ ਦਿਖ ਰਹੀ ਹੈ। ਉਹਦੀ ਆਪਾਂ ਇਨਵੈਸਟੀਗੇਸ਼ਨ ਕਰਾਂਗੇ। ਅਗਰ ਗੋਲੀ ਚੱਲਣ ਦੀ ਘਟਨਾ ਹੈ ਤਾਂ ਉਹ ਵੀ ਆਪਾਂ ਬਾਅਦ 'ਚ ਆਪਾਂ ਕਾਨੂੰਨਨ ਕਾਰਵਾਈ ਕਰਾਂਗੇ ਉਹਦੇ ਖਿਲਾਫ।